Nirmal Patwari ਅਹ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਅਹ ਮਾਲ ਮਹਿਕਮੇ ਅਹ ਸ- ਸੰਬੰਧੀ ਜੋ ਕੁਝ ਸਮੱਸਿਆਵਾਂ ਜੋ ਲੋਕਾਂ ਨਾਲ ਅਸੀਂ ਸ਼ੇਅਰ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਚੋਂ ਕਿ ਅਹ ਅੱਜ ਅਸੀਂ ਇਸ ਵਿਸ਼ੇ ਤੇ ਬੋਲ ਰਹੇ ਹਾਂ ਕਿ ਇੰਤਕਾਲ ਕੀ ਹੁੰਦਾ ਹੈ, ਇੰਤਕਾਲ ਕੀ ਹੁੰਦਾ ਹੈ, ਇਹਦੇ ਕੀ ਫਾਇਦੇ ਨੇ ਔਰ ਜੇਕਰ ਇਹ ਨਾ ਹੋਵੇ ਤਾਂ ਤਾਂ ਤੁਹਾਨੂੰ ਕੀ ਕੀ ਸਮੱਸਿਆਵਾਂ ਆ ਸਕਦੀਆਂ। ਔਰ ਇਹ ਇਹਦਾ ਇਹ ਇਹਦਾ ਜਿਹੜਾ ਉਰਦੂ 'ਚ ਹੈ, ਫਾਰਸੀ 'ਚ ਇਹਦਾ ਨਾਂ ਇੰਤਕਾਲ ਕਿਉਂ ਰੱਖਿਆ ਗਿਆ, ਇਹ ਤੁਹਾਨੂੰ ਅੱਜ ਦੱਸਾਂਗੇ ਸਾਰਾ ਵੇਰਵੇ ਸਹਿਤ। ਇਹਦੇ ਸੰਬੰਧੀ ਤੁਹਾਡਾ ਕੋਈ ਵੀ ਕੁਐਸਚਨ ਹੋਵੇ, ਸਵਾਲ ਹੋਵੇ, ਸੋ ਸ- ਸਾਨੂੰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਕਮੈਂਟ ਰਾਹੀਂ ਅ, ਤੁਸੀਂ ਸਾਨੂੰ ਦੱਸ ਸਕਦੇ ਹੋ। ਕੋਈ ਹੋਰ ਇਸ ਸੰਬੰਧੀ ਜਿਹੜੀ ਜਾਣਕਾਰੀ ਇੰਤਕਾਲ ਸੰਬੰਧੀ ਕੋਈ ਵੱਖਰੀ ਹੋਵੇ ਤਾਂ ਪੁੱਛ ਸਕਦੇ ਹੋ। ਸੋ ਜਿਹੜਾ ਇੰਤਕਾਲ ਹੈ, ਇਹ ਇੰਤਕਾਲ ਦਾ ਜਿਹੜਾ ਸ਼ਬਦੀ ਅਰਥ ਹੈ, ਸੋ ਇਹ ਇੰਤਕਾਲ ਦੀ ਜਿਹੜੀ ਰਜਿਸਟਰ ਦੀ ਕਾਪੀ ਜਿਹੜੀ ਤਿਆਰ ਕੀਤੀ ਅਸੀਂ ਆਪਣੇ ਹੱਥੀਂ, ਔਰ ਇਹ ਇੰਤਕਾਲ ਦਾ ਅਰਥ ਹੈ ਕਿ ਫੌਤ ਹੋ ਜਾਣਾ, ਖਤਮ ਹੋ ਜਾਣਾ। ਔਰ ਇਹ ਇਸ ਕਰਕੇ ਬਣਾਇਆ ਗਿਆ ਕਿ ਇੰਤਕਾਲ ਦਾ ਪਹਿਲਾਂ ਕ੍ਰਮਾਂਕ ਨੰਬਰ ਚੱਲਦਾ ਹੈ ਬੰਦੋਬਸਤ ਤੋਂ ਲੈ ਕੇ, ਇਹ ਜਿਹੜਾ ਜਦੋਂ ਮੁਰੱਬੇਬੰਦੀ ਤੋਂ ਲੈ ਕੇ ਜਿਹੜਾ ਇਹ ਇੰਤਕਾਲ ਦਾ ਨੰਬਰ ਲਗਾਤਾਰ ਚੱਲਦਾ ਹੈ। ਜਦੋਂ ਨਵਾਂ ਮਤਲਬ ਸਟਾਰਟ ਹੁੰਦਾ, ਜਿਵੇਂ ਮੁਰੱਬੇਬੰਦੀ ਸਟਾਰਟ ਹੋਈ ਹੈ, ਉਦੋਂ ਤੋਂ ਲੈ ਕੇ ਇੰਤਕਾਲਾਂ ਦੇ ਨੰਬਰ ਨਵੇਂ ਸ਼ੁਰੂ ਹੋ ਜਾਂਦੇ ਆ ਤੇ ਔਰ ਇਹ ਲਗਾਤਾਰ ਚੱਲਦਾ ਹੈ, ਬਿਲਕੁਲ ਅ, ਰਸਤੇ 'ਚ ਟੁੱਟਦਾ ਨਹੀਂ। ਜੇ ਕਿਤੇ ਸਹਿਬਨ ਕੋਈ ਗਲਤੀ ਹੋ ਜੇ ਤਾਂ ਉਹਨੂੰ ਬਟੇ ਇੱਕ ਦੇ ਕੇ, ਜਾਣੀ ਦੀ ਵੱਖਰਾ ਨੰਬਰ ਦੇ ਕੇ ਉਹ 'ਤੇ ਬਟੇ ਇੱਕ ਕਰਕੇ, ਦੂਜੇ ਨੂੰ ਬਟੇ ਅ, ਦੋ ਕਰਕੇ ਉਹਨੂੰ ਵੱਖਰੇ ਦੇ ਕੇ ਨੰਬਰ, ਅ, ਇਹ ਨੰਬਰ ਸਦਾ ਚੱਲਦਾ ਹੈ, ਜਿੰਨੀ ਦੇਰ ਮੁਰੱਬੇਬੰਦੀ ਨਹੀਂ ਹੁੰਦੀ ਜਾਂ ਦੁਬਾਰਾ ਬੰਦੋਬਸਤ ਨਹੀਂ ਹੁੰਦਾ। ਸੋ ਇੱਥੇ ਮਾਲਕ ਦਾ ਨਾਮ, ਪੱਤੀ ਇਹਦੇ 'ਚ ਆਉਂਦੀ ਹੈ, ਖੇਵਟ ਨੰਬਰ, ਖਤੋਨੀ ਨੰਬਰ, ਕਿੱਥੇ ਬੰਦਾ ਮਾਲਕ ਹੈ, ਔਰ ਮਾਲਕ ਦਾ ਇੱਥੇ ਸਾਬਕਾ ਅੰਦਰਾਜ ਆਊਗਾ ਵੀ ਪੁਰਾਣਾ ਮਾਲਕ ਕੌਣ ਹੈ ਜਿਹੜਾ ਪੈਲੀ ਵੇਚ ਰਿਹਾ ਹੈ, ਜਿਹਦੀ ਵਿਰਾਸਤ ਚੜ੍ਹ ਰਹੀ ਹੈ, ਜੇਕਰ ਉਹ ਕੌਣ ਹੈ, ਉਸ ਬੰਦੇ ਦਾ ਕੀ ਨਾਂ ਹੈ, ਇੱਥੇ ਕਾਸ਼ਤ ਕਰਨ ਵਾਲਾ ਕੌਣ ਹੈ ਬੰਦਾ, ਇੱਥੇ ਨੰਬਰ ਖਸਰਾ, ਕਿਹੜੇ ਕਿਹੜੇ ਨੰਬਰ ਖਸਰੇ ਇੰਤਕਾਲ 'ਚ ਦਿੱਤੇ ਗਏ ਆ, ਇਹ ਸਾਬਕਾ ਅੰਦਰਾਜ ਹੈ। ਇੱਥੇ ਨਾਲ ਇੱਕ ਖਾਨਾ ਆਉਣਾ, ਨਵੀਂ ਜਮ੍ਹਾਂਬੰਦੀ ਦੇ ਵਿੱਚ ਜਦੋਂ ਅਮਲ ਕਰਦੇ ਆ ਉਦੋਂ ਫਿਰ ਇਸ ਇੰਤਕਾਲ ਤੇ ਇੱਥੇ ਉਸ ਨਵੀਂ ਜਮ੍ਹਾਂਬੰਦੀ ਦਾ ਖਾਤਾ ਨੰਬਰ ਪੈਂਦਾ, ਤਾਂ ਜੋ ਪਟਵਾਰੀ ਨੂੰ ਔਰ ਅਫੀਸਰ ਸਾਹਿਬਾਨ ਨੂੰ, ਜਿਹੜੇ ਮਾਲ ਅਫਸਰ ਨੇ, ਉਹਨਾਂ ਨੂੰ ਇਹ ਪਤਾ ਲੱਗ ਸਕੇ ਕਿ ਇਹਦਾ ਅਮਲ ਦਰਾਮਦ ਹੋ ਚੁੱਕਾ ਹੈ। ਇੱਥੇ ਲਾਲ ਸ਼ਾਹੀ ਨਾਲ ਉਹਦਾ ਨੰਬਰ ਪਾਇਆ ਜਾਂਦਾ ਹੈ ਜਦੋਂ ਜਮ੍ਹਾਂਬੰਦੀ ਤਿਆਰ ਹੁੰਦੀ ਹੈ। ਜਿਹੜਾ ਨਵਾਂ ਜਦੀਦ ਅੰਦਰਾਜ, ਜਿਹਨੂੰ ਆਪਾਂ ਉਰਦੂ ਚ ਜ- ਜਦੀਦ ਅੰਦਰਾਜ ਕਹਿੰਦੇ ਆ, ਨਵਾਂ ਅੰਦਰਾਜ, ਨਵਾਂ ਮਾਲਕ ਜਿਹੜਾ ਬਣਿਆ, ਉਹ ਫਿਰ ਇੱਥੇ ਨਵੇਂ ਮਾਲਕ ਦਾ ਨਾਂ ਆਊਗਾ ਮਾਲਕੀ ਵਾਲੇ ਖਾਨੇ 'ਚ, ਕਾਸ਼ਤ ਵਾਲੇ 'ਚ ਉਹਦੀ ਕਾਸ਼ਤ ਆਊਗੀ ਉਸ ਅ, ਇੰਤਕਾਲ ਜਿਸ ਵਿਅਕਤੀ ਦੇ ਨਾਂ ਤੇ ਹੋਇਆ, ਔਰ ਨੰਬਰ ਖਸਰਾ ਆਏਗਾ ਇੱਥੋਂ ਵਾਲਾ, ਸੇਮ ਨੰਬਰ ਖਸਰੇ ਇੱਥੇ ਜਾਣਗੇ ਅੱਗੇ। ਔਰ ਜੇਕਰ ਸਾਰੇ ਨੰਬਰਾਂ ਦੇ ਵਿੱਚੋਂ ਕੋਈ ਹਿੱਸਾ ਹੈ, ਤਾਂ ਇੱਥੇ ਸਾਲਮ ਖਾਤਾ ਲਿਖ ਕੇ ਵੀ ਇੰਤਕਾਲ ਕੀਤਾ ਹੁੰਦਾ, ਸਾਲਮ ਖਾਤਾ ਲਿਖ ਕੇ, ਜਿਹਦੇ 'ਚ ਹੁੰਦਾ ਸਾਂਝਾ ਖਾਤਾ, ਤੇ ਉਹ ਇੱਥੇ ਪਟਵਾਰੀ ਸਾਰੇ ਨੰਬਰ ਲਿਖਣ ਦੀ ਬਜਾਏ ਸਾਲਮ ਖਾਤਾ ਲਿਖ ਕੇ ਕਿੱਤੇ, ਫਰਜ਼ ਕਰ ਲਓ ਦਸ ਨੰਬਰ ਨੇ, ਉਹ ਕਿੱਤੇ ਦਸ ਲਿਖੂਗਾ। ਕਿੱਤਿਆਂ ਦਾ ਮਤਲਬ ਉਹ ਨੰਬਰ ਖਸਰਿਆਂ ਦੀ ਗਿਣਤੀ ਦਸ ਹੈ ਜਿਹੜੇ ਇੱਥੇ ਸਾਬਕਾ ਅੰਦਰਾਜ 'ਚ ਹੈ, ਦਸਾਂ ਦਾ ਹੀ ਇੰਤਕਾਲ ਟਰਾਂਸਫਰ ਹੋਇਆ। ਜੇ ਹਿੱਸੇ 'ਚ ਹੁੰਦਾ ਹੈ, ਤਾਂ ਉਹਦਾ ਲਾਲ ਸ਼ਾਹੀ ਨਾਲ ਇੱਥੇ ਮੁੰਤਕਲਾ ਹਿੱਸਾ ਕੱਢਿਆ ਜਾਂਦਾ ਵੀ ਨਵੇਂ ਵਿਅਕਤੀ ਨੂੰ ਕਿੰਨਾ ਹਿੱਸਾ ਟਰਾਂਸਫਰ ਹੋਇਆ, ਕਿੰਨਾ ਹਿੱਸਾ ਤਬਦੀਲ ਹੋਇਆ, ਮੁੰਤਕਲ ਕਿੰਨਾ ਹੋਇਆ।
ਅੱਗੇ ਇਸ ਤੋਂ ਅੱਗੇ ਉਸ ਇੰਤਕਾਲ ਦਾ ਰਕਬੇ ਤੋਂ ਬਾਅਦ ਜਿਹੜਾ ਕਿਸਮ ਕੀ ਹੈ, ਇੰਤਕਾਲ ਤਬਦੀਲ ਮਲਕੀਅਤ ਦਾ, ਖੂਨ ਦੇ ਰਿਸ਼ਤੇ ਜਿਹਨੂੰ ਆਪਾਂ ਕਹਿੰਦੇ ਹਾਂ, ਖੂਨ ਦੇ ਰਿਸ਼ਤੇ ਵਾਲੇ ਨੂੰ ਤਬਦੀਲ ਮਲਕੀਅਤ ਕਹਿੰਦੇ ਹਾਂ। ਬੈ ਦਾ ਇੰਤਕਾਲ ਹੈ ਜਿਹੜਾ ਪੱਕੇ ਤੌਰ ਤੇ ਵਿਕ ਜਾਂਦਾ, ਉਹਨੂੰ ਤੁਸੀਂ ਵਾਪਸ ਨਹੀਂ ਲੈ ਸਕਦੇ। ਔਰ ਹਿਬਾਨਾਮਾ, ਪੁੰਨ ਦਾਨ ਜਿਹੜਾ ਆਪਾਂ ਕਹਿੰਦੇ ਵੀ ਦਾਨ ਕੀਤਾ, ਦਾਨ ਪੁੰਨ ਹਿਬਾ ਦਾ, ਉਹ ਵੀ ਵਾਪਸ ਨਹੀਂ ਹੁੰਦਾ ਜੇ ਕੀਤਾ ਹੋਵੇ। ਉਹ ਉਹਦਾ ਵੀ ਇੱਥੇ ਵੇਰਵਾ ਆਉਂਦਾ ਵੀ ਬੈ ਰਜਿਸਟਰੀ ਮਿਤੀ ਇੰਨੀ, ਬਦਲੇ ਕਿੰਨੀ ਅਮਾਉਂਟ ਦੇ ਵਿੱਚ ਉਹ ਮਤਲਬ ਰਜਿਸਟਰੀ ਹੋਈ ਹੈ, ਉਹ ਰਜਿਸਟਰੀ ਦਾ ਵਸੀਕਾ ਨੰਬਰ, ਮਿਤੀ ਪੈ ਕੇ ਤੇ ਉਹਦਾ ਪੂਰੀ ਅਮਾਉਂਟ ਪੈਂਦੀ ਵੀ ਜਿੰਨੇ ਦੀ ਉਹ ਰਜਿਸਟਰੀ ਹੋਈ ਹੈ ਕਾਗਜ਼ਾਂ 'ਚ, ਉਹਦਾ ਵੇਰਵਾ ਆਉਂਦਾ ਬਕਾਇਦਾ ਇੱਥੇ। ਅੱਗੇ ਇਹਦੀ ਸਰਕਾਰੀ ਫੀਸ ਲੱਗਦੀ ਹੈ। ਉਸ ਤੋਂ ਬਾਅਦ ਕਾਨੂੰਗੋ patwari ਸਾਹਿਬਾਨ ਦੇ ਦਸਤਖਤ ਹੁੰਦੇ ਆ, ਫਿਰ ਕਾਨੂੰਗੋ ਸਾਹਿਬ ਪੜਤਾਲ ਕਰਦੇ ਆ। ਤਹਿਸੀਲਦਾਰ ਸਾਹਿਬ ਉਸ ਇੰਤਕਾਲ ਨੂੰ ਮਹੀਨੇ ਦੇ ਅਖੀਰ 'ਚ ਉਹਨੂੰ ਮਨਜ਼ੂਰ ਕਰਦੇ ਆ। ਇੰਤਕਾਲ ਜਿਹੜਾ ਹੁੰਦਾ ਇਹਦੀ ਪੰਤਾਲੀ ਦਿਨ ਦਾ ਸਮਾਂ ਹੈ। ਦਰਜ ਹੋਣ ਤੋਂ ਬਾਅਦ ਪੰਤਾਲੀ ਦਿਨਾਂ ਦੇ ਅੰਦਰ ਅੰਦਰ ਸੀ ਆਰ ਓ ਜਿਹੜਾ ਸਰਕਲ ਰੈਵਨਿਊ ਅਫੀਸਰ ਹੁੰਦਾ, ਉਹਨਾਂ ਵੱਲੋਂ ਉਹਦਾ ਫੈਸਲਾ ਕੀਤਾ ਜਾਣਾ ਹੁੰਦਾ। ਜੇ ਉਹਨਾਂ ਨੂੰ ਗਲਤ ਕੋਈ ਲੱਗਦਾ ਤਾਂ ਉਹ ਨਾ ਮਨਜ਼ੂਰ ਕਰ ਦਿੰਦੇ ਆ। ਜੇ ਉਹ ਦਰੁਸਤ ਹੋਵੇ, ਮੁਤਾਬਕ ਰਿਕਾਰਡ ਹੋਵੇ, ਮੁਤਾਬਕ ਰਜਿਸਟਰੀ ਦੇ ਚੜ੍ਹਿਆ ਹੋਵੇ, ਤਾਂ ਉਹ ਮਤਲਬ ਜਿਹੜਾ ਉਹਨੂੰ ਮਨਜ਼ੂਰ ਕਰ ਦਿੰਦੇ ਆ। ਸੋ ਜੇ ਇਹ ਤੁਸੀਂ ਨਾ ਕਰਵਾਓ ਤਾਂ ਇਹਦਾ ਕੀ ਨੁਕਸਾਨ ਹੋ ਸਕਦਾ, ਇੱਕ ਇਹ ਆਪਾਂ ਗੱਲ ਤੁਹਾਡੇ ਨਾਲ ਕਰਨੀ ਹੈ। ਕਿਉਂਕਿ ਜਿਹੜਾ ਇੰਤਕਾਲ ਹੈ, ਇੰਤਕਾਲ ਜੇ ਤੁਸੀਂ ਨਹੀਂ ਕਰਵਾਉਂਦੇ, ਤੁਸੀਂ ਰਜਿਸਟਰੀ ਕਰਾ ਕੇ ਫਰਜ਼ ਕਰ ਲਓ ਘਰੇ ਰੱਖ ਲੈਂਦੇ, ਬਹੁਤ ਸਾਰੇ ਆਪਣਾ ਸਮਾਜ 'ਚ ਅਨਪੜ੍ਹ ਬੰਦੇ ਹੁੰਦੇ ਜਾਂ ਨਹੀਂ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਹੁੰਦਾ ਜਾਂ ਜਾਣਕਾਰੀ ਤੋਂ ਮਤਲਬ ਨਹੀਂ ਹੁੰਦੀ। ਸੋ ਉਹਨਾਂ ਦਾ ਜਿਹੜਾ ਮਤਲਬ ਗੈਪ ਹੈ ਉਹ ਪੈ ਜਾਂਦਾ ਦਸ ਸਾਲ ਦਾ, ਵੀਹ ਸਾਲ ਦਾ। ਜੇਕਰ ਪਹਿਲਾ ਵਿਅਕਤੀ ਜਿਸ ਤੋਂ ਉਹਨਾਂ ਨੇ ਖਰੀਦ ਕੀਤਾ ਥਾਂ, ਜੇਕਰ ਉਹ ਜਮ੍ਹਾਂਬੰਦੀ ਦੇ ਖਾਨਾ ਮਾਲਕੀ 'ਚ ਹਜੇ ਵੀ ਬੋਲਦਾ, ਤਾਂ ਉਹ ਵੀਹ ਸਾਲਾਂ ਬਾਅਦ, ਦਸਾਂ ਸਾਲਾਂ ਬਾਅਦ ਵੀ ਇੰਤਕਾਲ ਦਰਜ ਹੋ ਸਕਦਾ। ਜੇਕਰ ਉਹ ਬੰਦਾ ਸਾਰਾ ਰਕਬਾ ਆਪਣਾ ਵੇਚ ਚੁੱਕਾ, ਆਪਾਂ ਰਜਿਸਟਰੀ ਘਰੇ ਰੱਖੀ, ਆਪਾਂ ਉਹਦਾ ਇੰਤਕਾਲ ਨਹੀਂ ਕਰਵਾਇਆ, ਤਾਂ ਫਿਰ ਮਾਨਯੋਗ ਕੋਰਟ ਦੇ ਵਿੱਚ ਆਪਾਂ ਨੂੰ ਜਾਣਾ ਪੈਂਦਾ। ਮਾਨਯੋਗ ਕੋਰਟ ਫਿਰ ਜੇ ਜਿਸ ਦੀ ਰਜਿਸਟ੍ਰੇਸ਼ਨ ਪਹਿਲਾਂ ਹੋਈ ਹੈ, ਫਿਰ ਉਹ ਕੋਰਟ ਕੇਸ ਬਣ ਜਾਂਦਾ ਸਿਵਲ ਕੋਰਟ ਦਾ। ਜਿਸ ਦੀ ਰਜਿਸਟਰੀ ਪਹਿਲਾਂ ਹੋਈ ਹੈ, ਮਾਲਕ ਉਹੀ ਬਣੇਗਾ, ਕਿਉਂਕਿ ਰਜਿਸਟ੍ਰੇਸ਼ਨ ਪਹਿਲਾਂ ਹੋਈ ਹੈ। ਪਰ ਉਹਦੇ 'ਚ ਮਾਨਯੋਗ ਜੱਜ ਸਾਹਿਬ ਜਿਹੜੇ ਹੈ ਉਹਦਾ ਆਰਡਰ ਕਰਨਗੇ, ਬਕਾਇਦਾ ਉਸ ਦਾ ਆਰਡਰ ਕਰਨਗੇ। ਦੂਜੇ ਜਿਹੜੇ ਲਾਸਟ ਵਾਲੇ ਅਖੀਰਲੇ ਵੇਚੇ ਇੰਤਕਾਲ ਹੈ, ਉਹਨਾਂ ਇੰਤਕਾਲਾਂ ਨੂੰ ਰੱਦ ਅਦਾਲਤ ਕੋਲੇ ਕਰਨ ਦਾ ਅਧਿਕਾਰ ਹੈ, ਕਿਉਂਕਿ ਉਹ ਜਦੋਂ ਇੱਕ ਵਾਰੀ ਮਹਿਕਮਾ, ਇਹ ਮਹਿਕਮਾ ਐਗਜ਼ੈਕਟਿਵ ਪਾਵਰਸ ਵਾਲਾ ਜਿਹੜਾ ਹੈਗਾ, ਔਰ ਉਹ ਜੁਡੀਸ਼ਰੀ ਦੀ ਪਾਵਰ ਇਹਨਾਂ ਕੋਲੇ ਨਹੀਂ ਹੁੰਦੀ ਇਸ ਮਹਿਕਮੇ ਕੋਲੇ। ਇਹ ਸਾਡੇ ਜਿੰਨੇ ਵੀ ਸਹਾਇਕ ਕਲੈਕਟਰ ਦਰਜਾ ਪਹਿਲਾ, ਦੂਜਾ, ਮਾਨਯੋਗ ਡੀ ਸਾਹਿਬ, ਮਾਨਯੋਗ ਕਮਿਸ਼ਨਰ ਸਾਹਿਬ, ਮਾਨਯੋਗ ਐਫ ਸੀ ਆਰ ਸਾਹਿਬ ਪੰਜਾਬ, ਉੱਥੋਂ ਤੱਕ ਵੀ ਮਤਲਬ ਜਿਹੜਾ ਇਹ ਇਹ ਕਾਰਜਕਾਰੀ ਜਿਹੜਾ ਹੈਗੀ ਹੈ ਪਾਲਿਕਾ ਔਰ ਜਿਹੜੀ ਨਿਆਂ ਪਾਲਿਕਾ, ਉਹਨਾਂ ਕੋਲੇ ਕਿਸੇ ਬੰਦੇ ਦੀ ਮਾਲਕੀ ਚੇਂਜ ਕਰਨ ਦਾ, ਬਦਲਣ ਦਾ, ਰਜਿਸਟਰਡ ਡਾਕੂਮੈਂਟ ਨੂੰ ਤੋੜਨ ਦਾ ਜਿਹੜਾ ਅਧਿਕਾਰ ਹੁੰਦਾ। ਸੋ ਇੰਤਕਾਲ ਇਸ ਕਰਕੇ ਕਰਾਉਣਾ ਬਹੁਤ ਜ਼ਰੂਰੀ ਹੈ ਰਜਿਸਟਰੀ ਹੋਣ ਤੋਂ ਤੁਰੰਤ ਬਾਅਦ। ਜਿਹੜੀ ਵੈਸੇ ਇਹਦੀ ਇੱਕ ਕਾਪੀ ਜਿਹੜੀ ਦਫ਼ਤਰ ਕਾਨੂੰਗੋ ਵੱਲੋਂ, ਹਰ ਜ਼ਿਲ੍ਹੇ ਦੇ ਤਹਿਸੀਲ ਦੇ ਦਫ਼ਤਰ ਕਾਨੂੰਗੋ ਵੱਲੋਂ ਪਟਵਾਰੀ ਸਾਹਿਬਾਨ ਨੂੰ ਭੇਜੀ ਜਾਂਦੀ ਹੈ। ਇੱਕ ਕਾਪੀ ਸੰਬੰਧਿਤ ਦਫ਼ਤਰ 'ਚ ਰੱਖੀ ਜਾਂਦੀ ਹੈ, ਇੱਕ ਕਾਪੀ ਹੁਣ ਵਿਅਕਤੀ ਨੂੰ ਵੀ ਜਾਂਦੀ ਹੈ, ਔਰ ਉਹ ਤਾਂ ਜੋ ਬੰਦਾ ਉਹਦੀ ਇੰਟੀਮੇਸ਼ਨ ਕਰਕੇ ਜਿਹੜਾ ਉਹਨੂੰ ਕਰਵਾ ਸਕੇ। ਪਰ ਫਿਰ ਵੀ ਪੈਰਵੀ ਕਰਕੇ ਪਟਵਾਰੀ ਸਾਹਿਬਾਨ ਦੇ ਧਿਆਨ 'ਚ ਲੈ ਕੇ ਆਪਣਾ ਇੰਤਕਾਲ ਤੁਰੰਤ ਦਰਜ ਕਰਾਉਣਾ ਚਾਹੀਦਾ, ਤਾਂ ਜੋ ਕੱਲ੍ਹ ਨੂੰ ਕੋਈ ਮੁਆਵਜ਼ਾ ਮਿਲੇ, ਕਿਸੇ ਤਰ੍ਹਾਂ ਦੀ ਤੁਹਾਡੀ ਜ਼ਮੀਨ ਐਕਵਾਇਰ ਹੋਵੇ, ਕੋਈ ਵੀ ਕਿਸ ਤਰ੍ਹਾਂ ਦਾ ਕੋਈ ਗੌਰਮੈਂਟ ਵੱਲੋਂ ਤੁਹਾਨੂੰ ਫਾਇਦੇ ਕੋਈ ਮਿਲਣ ਵਾਲੇ, ਉਹ ਉਹਨਾਂ ਫਾਇਦਿਆਂ ਦਾ ਤੁਸੀਂ ਜਿਹੜਾ ਲਾਹਾ ਤਾਂ ਹੀ ਚੱਕ ਸਕਦੇ ਆ। ਔਰ ਜੇਕਰ ਤੁਹਾਡਾ ਇੰਤਕਾਲ ਨਹੀਂ ਹੋਇਆ ਤਾਂ ਹੋ ਸਕਦਾ ਕਿ ਬੰਦਾ ਭੁਲੇਖੇ 'ਚ ਵੀ, ਜ਼ਰੂਰੀ ਨਹੀਂ, ਬਹੁਤ ਸਾਰੇ ਮਨੁੱਖ ਚੰਗੇ ਆਪਣੇ ਸਮਾਜ ਦੇ ਵਿੱਚ, ਇਸ ਕਰਕੇ ਸਮਾਜ ਸਾਰਾ ਚੱਲ ਰਿਹਾ, ਪਰ ਕਿਸ ਕਿਸੇ ਤਰ੍ਹਾਂ ਭੁਲੇਖੇ ਨਾਲ ਕੋਈ ਬੰਦਾ ਜਿਹੜਾ ਰਹਿੰਦਾ ਹਿੱਸਾ, ਉਹਨੂੰ ਪਤਾ ਨਹੀਂ ਹੁੰਦਾ ਵੀ ਅਗਲੇ ਨੇ ਇੰਤਕਾਲ ਕਰਾਇਆ ਕਿ ਨਹੀਂ ਕਰਾਇਆ, ਕਈ ਵਾਰੀ ਉਹ ਵੇਚ ਜਾਂਦਾ। ਜੇਕਰ ਉਹ ਵੇਚ ਜਾਵੇ ਤਾਂ ਫਿਰ ਉਹ ਅਦਾਲਤੀ ਮਤਲਬ ਜਿਹੜਾ ਕੇਸ ਬਣ ਜਾਂਦੇ ਆ, ਫਿਰ ਆਪਾਂ ਨੂੰ ਮਜਬੂਰਨ ਵਸ ਉੱਥੋਂ ਫਿਰ ਅਦਾਲਤਾਂ ਦੇ ਵਿੱਚ ਆਰਡਰ ਲਏ ਤੋਂ ਬਿਨਾਂ, ਕਿਉਂਕਿ ਇਹ ਊਂ ਚੇਂਜ ਨਹੀਂ ਹੋ ਸਕਦਾ ਮਾਨਯੋਗ ਜੱਜ ਸਾਹਿਬ ਦੇ ਹੁਕਮ ਤੋਂ ਬਿਨਾਂ। ਸੋ ਇਹ ਜਿਹੜਾ ਇੰਤਕਾਲ ਦੇ ਬਾਰੇ ਜਿਹੜੀ ਜਾਣਕਾਰੀ ਹੈ, ਇਹਦੇ ਸੰਬੰਧੀ ਤੁਹਾਨੂੰ ਕੋਈ ਵੀ ਲੱਗੇ, ਇਹਦੀ ਜਿਹੜੀ ਫੀਸ ਹੈ ਉਹ ਬਕਾਇਦਾ ਸੀ ਆਰ ਓ ਸਾਹਿਬ ਜਿਹੜੇ ਜਮ੍ਹਾਂ ਕਰਦੇ ਆ, ਜਿਹੜੀ ਅੱਜ ਕੱਲ੍ਹ ਹੁਣ ਮੌਜੂਦਾ ਛੇ ਸੌ ਰੁਪਈਆ ਪ੍ਰਤੀ ਇੰਤਕਾਲ ਹੈ, ਜਿਹੜੀ ਭਾਵੇਂ ਤੁਸੀਂ ਮਰਲੇ ਦਾ ਇੰਤਕਾਲ ਹੋਵੇ, ਭਾਵੇਂ ਦੋ ਮਰਲਿਆਂ ਦਾ ਹੋਵੇ, ਔਰ ਭਾਵੇਂ ਦਸ ਕਿੱਲਿਆਂ ਦਾ, ਭਾਵੇਂ ਪੰਜਾਹ ਕਿੱਲਿਆਂ ਦਾ, ਉਹਦੀ ਫੀਸ ਉੱਥੇ ਹੀ ਜਮ੍ਹਾਂ ਹੋ ਜਾਂਦੀ ਹੈ। ਤੁਹਾਡੀ ਰਜਿਸਟ੍ਰੇਸ਼ਨ ਦੇ ਪਹਿਲੇ ਪੰਨੇ ਦੇ ਪਿਛਲੇ ਪਾਸੇ ਸਾਰਾ ਕੁਛ ਇੰਤਕਾਲ ਫੀਸ, ਸਟੈਂਪ ਡਿਊਟੀ ਸਾਰੀ ਉਹ 'ਤੇ ਛਪੀ ਹੁੰਦੀ ਹੈ, ਉਹਨੂੰ ਧਿਆਨ ਨਾਲ ਵੇਖਣਾ। ਸੋ ਜਿਹੜਾ ਇੰਤਕਾਲ ਜਿਹੜਾ ਬਹੁਤ ਮਹੱਤਵਪੂਰਨ ਜਿਹੜਾ ਡਾਕੂਮੈਂਟ ਹੈ, ਵੀ ਇਹਦਾ ਮਤਲਬ ਕੀ ਹੈ ਪੰਜਾਬੀ ਦੇ ਵਿੱਚ, ਕਿ ਮਾਲ ਮਹਿਕਮੇ ਦੇ ਵਿੱਚ ਜਿਹੜੀ ਇਹਦੀ ਮੇਨਟੇਨੈਂਸ ਹੋਣੀ, ਮਾਲਕ ਬੰਦਾ ਰਜਿਸਟਰੀ ਨਾਲ ਆਰਡਰ ਹੋ ਗਿਆ, ਰਜਿਸਟਰਡ ਮਾਲਕ ਬਣ ਗਿਆ, ਪਰ ਮਾਲ ਮਹਿਕਮੇ ਦੇ ਵਿੱਚ ਅਮਲ ਹੋਣ ਦਾ ਰਹਿਣ ਕਰਕੇ, ਕਿਉਂਕਿ ਫਰਦ ਅਗਲਾ ਫਰਦ ਕਢਾਉਂਦਾ, ਜਿਸ ਵਿਅਕਤੀ ਨੇ ਵੀ ਕੋਈ ਜ਼ਮੀਨ ਖਰੀਦਣੀ ਉਹ ਫਰਦ ਕਢਾਉਂਦਾ, ਫਰਦ ਦੇ ਉੱਤੇ ਇੰਤਕਾਲ ਦਰਜ ਨਹੀਂ ਹੋਇਆ ਹੁੰਦਾ। ਜਦੋਂ ਦਰਜ ਨਹੀਂ ਹੋਇਆ ਹੁੰਦਾ, ਪਟਵਾਰੀ ਸਾਹਿਬਾਨ ਉਹਦਾ ਅਮਲ ਨਹੀਂ ਕਰਦੇ, ਇਸ ਕਰਕੇ ਕਰ ਸਕਦੇ, ਕਿਉਂਕਿ ਉਹਨਾਂ ਕੋਲ ਕਾਨੂੰਨੀ ਅਧਿਕਾਰ ਨਹੀਂ। ਜਿ- ਜਿੰਨੇ ਇੰਤਕਾਲ ਮਨਜ਼ੂਰ ਹੋਏ ਹੈ, ਸਿਰਫ ਤੇ ਸਿਰਫ ਉਹਨਾਂ ਦਾ ਹੀ ਪੰਜਾਂ ਸਾਲਾਂ ਬਾਅਦ ਜਿਹੜਾ ਜੋ ਜਮ੍ਹਾਂਬੰਦੀ ਨਵੀਂ ਬਣਦੀ ਹੈ, ਸਾਰੀ ਉਹਦੇ ਮਤਲਬ ਇੰਤਕਾਲ ਪਟਵਾਰੀ ਲਿਖ ਕੇ ਤਹਿਸੀਲ ਚੋਂ ਕਢਵਾ ਕੇ ਸਦਰ ਕਾਨੂੰਗੋ ਦੇ ਦਫ਼ਤਰ ਚੋਂ ਉਹ ਸਾਰਿਆਂ ਦਾ ਅਮਲ ਕਰਕੇ ਨਵੀਂ ਜਮ੍ਹਾਂਬੰਦੀ ਬਣਾ ਕੇ ਕਾਨੂੰਗੋ ਸਾਹਿਬਾਨ ਵੱਲੋਂ ਸੌ ਪਰਸੈਂਟ ਪੜਤਾਲ ਕੀਤੀ ਜਾਂਦੀ ਹੈ। ਨਾਇਬ ਤਹਿਸੀਲਦਾਰ ਸਾਹਿਬ ਵੱਲੋਂ ਜਾਂ ਤਹਿਸੀਲਦਾਰ ਸਾਹਿਬ ਵੱਲੋਂ, ਸੀ ਆਰ ਓ ਸਾਹਿਬ ਵੱਲੋਂ ਉਹ ਜਿਹੜੀ ਪੱਚੀ ਪਰਸੈਂਟ ਪੜਤਾਲ ਕੀਤੀ ਜਾਂਦੀ ਸਾਰੇ ਪਿੰਡ ਦੀ, ਪੂਰੇ ਪਿੰਡ ਦੀ, ਫੇਰ ਜਾ ਕੇ ਚਾਰ ਸਾਲਾ ਸਦਰ ਕਾਨੂੰਗੋ ਦਫ਼ਤਰ ਦਾਖਲ ਹੁੰਦਾ। ਸੋ ਇੰਤਕਾਲ ਦੀ ਇਹ ਬਹੁਤ ਵੱਡੀ ਜਿਹੜੀ ਅਹਿਮੀਅਤ ਹੈ। ਸਾਨੂੰ ਆਸ ਹੈ ਕਿ ਤੁਸੀਂ ਇੰਤਕਾਲ ਦੇ ਇਸ ਜਿਹੜੇ ਮਹੱਤਵ ਨੂੰ ਜ਼ਰੂਰ ਸਮਝੇ ਹੋਵੋਗੇ। ਕੋਈ ਵੀ ਜੇਕਰ ਤੁਹਾਨੂੰ ਇਸ ਸੰਬੰਧੀ ਕੋਈ ਸ਼ੰਕਾ ਹੋਵੇ, ਤੁਸੀਂ ਕਮੈਂਟ ਰਾਹੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਔਰ ਤਾਂ ਜੋ ਇਹ ਵੱਧ ਤੋਂ ਵੱਧ ਲੋਕਾਂ 'ਚ ਜਾਣਕਾਰੀ ਜਾ ਸਕੇ। ਆਪਾਂ ਲੋਕਾਂ ਨੂੰ ਆਪਣੇ ਗਿਆਨ ਦਾ, ਕਹਿੰਦੇ ਹੁੰਦੇ ਗਿਆਨ ਵੰਡਿਆਂ ਵੱਧਦਾ, ਆਪਾਂ ਉਹ ਗਿਆਨ ਲੋਕਾਂ ਤੱਕ ਪਹੁੰਚਾ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।